ਨਹੀਂ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ, ਠੀਕ ਹੈ ਨਾ? ਕਈ ਲੇਡੀਜ਼ ਮੇਰੇ ਕੋਲੇ ਆ ਜਾਂਦੀਆਂ ਵਾ, ਕਹਿ ਦਿੰਦੀਆਂ ਵੀ ਸਾਡੇ ਰੋਡ ਟੁੱਟੇ ਹੋਏ ਆ, ਸੀਵਰੇਜ ਬੰਦ ਵਾ, ਵੀ ਤੁਸੀਂ ਸਪੋਰਟ ਕਰੋ। ਅਸੀਂ ਤਾਂ ਹੀ ਸਪੋਰਟ ਕਰਾਂਗੇ ਨਾ, ਠੀਕ ਹੈ ਨਾ?
ਸਾਡੀ ਪਾਰਟੀ ਜਿਤਾਓਗੇ।
ਤੁਸੀਂ ਸਾਡੀ ਪਾਰਟੀ ਜਿਤਾਓਗੇ।
ਜੀ ਸਰ, ਵਾਰਡ ਨੰਬਰ 32 ਤੋਂ ਕਾਂਗਰਸ ਵੱਲੋਂ ਤੁਹਾਨੂੰ ਟਿਕਟ ਮਿਲੀ ਹੈ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਸ਼ੇਰਪੁਰ ਦੀ ਸੰਗਤਾਂ ਦਾ ਜੀ। ਮੈਂ ਜਸਵਿੰਦਰ ਸਿੰਘ ਵੀਰੂ, ਵਾਰਡ ਨੰਬਰ 32 ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ। ਮੈਂ ਧੰਨਵਾਦ ਕਰਦਾ ਸ਼ੇਰਪੁਰ ਦੀ ਸਾਰੀ ਸੰਗਤ ਦਾ ਜੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਅਪੀਲ ਕਰਦਾ, ਪਹਿਲੀ ਗੱਲ ਤਾਂ ਜੀ ਮੈਂ ਸ਼ੁੱਧ ਸ਼ਾਕਾਹਾਰੀ ਹਾਂ, ਵੈਸ਼ਨੂੰ ਬੰਦਾ ਵਾਂ, ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ। ਮੈਨੂੰ 24 ਘੰਟੇ ਸੰਪਰਕ ਕਰ ਸਕਦੇ ਹੋ, 24 ਘੰਟੇ ਮੇਰਾ ਫੋਨ ਖੁੱਲ੍ਹਾ ਰਹੂਗਾ, ਮੈਂ ਦੂਸਰੀ ਘੰਟੇ ਤੁਹਾਡਾ ਫੋਨ ਚੱਕੂੰਗਾ ਜੀ।
ਸਰ, ਜਿੱਦਾਂ ਦੇ ਤੁਸੀਂ ਕੌਂਸਲਰ ਬਣਦੇ, ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਜੀ?
ਜਿਹੜੀ ਇੱਥੇ ਜ਼ਿਆਦਾ ਪ੍ਰੋਬਲਮ ਆਈ ਆ ਗਲੀਆਂ ਦੀ, ਨਾਲੀਆਂ, ਸੀਵਰੇਜ ਦੀ, ਇਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਜੀ। ਸੰਗਤ ਇਹ ਗੱਲ ਕਹਿ ਰਹੀ ਆ, ਅਸੀਂ ਪੱਕੇ ਕਾਂਗਰਸੀ ਆ, ਪਰ ਉਹਨਾਂ ਨੂੰ ਪ੍ਰੋਬਲਮ ਗਲੀਆਂ ਨਾਲੀਆਂ ਦੀ ਆ, ਜੋ ਕਿ ਪਹਿਲ ਦੇ ਆਧਾਰ ਤੇ ਅਸੀਂ ਜ਼ਰੂਰ ਹੱਲ ਕਰਾਵਾਂਗੇ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਤੁਸੀਂ?
ਵਾਰਡ ਨਿਵਾਸੀਆਂ ਨੂੰ ਅਪੀਲ ਕਰਦੇ ਆ ਜੀ, ਬੇਨਤੀ ਕਰਦੇ ਆ, ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾਓ, ਮੈਂ ਤੁਹਾਡੇ ਵਾਰਡ ਦੀ ਨੁਹਾਰ ਬਦਲ ਦੂੰਗਾ ਜੀ। Thank you ਜੀ, ਧੰਨਵਾਦ।
ਮੈਂ ਵਾਸੀ ਵਾਰਡ ਨੰਬਰ 32 ਤੋਂ। ਅੱਜ ਵੱਡਾ ਭਰਾ ਜਸਵਿੰਦਰ ਸਿੰਘ ਵੀਰੂ, ਜੋ ਉਮੀਦਵਾਰ ਆ ਕਾਂਗਰਸ ਪਾਰਟੀ ਨੇ ਸਾਨੂੰ ਨਿਧੜਕ ਉਮੀਦਵਾਰ ਦਿੱਤਾ ਹੈ। ਮੈਂ ਬਾਈ ਨੇ ਅੱਜ ਸਾਡੇ ਦੋ ਬੂਥ 9 ਤੇ 10 ਦੇ ਵਿੱਚ ਡੋਰ ਟੂ ਡੋਰ ਕਰੀ ਤੇ ਪਿੰਡ ਸ਼ੇਰਪੁਰ ਖੁਰਦ ਨੇ ਇਹਨਾਂ ਨੂੰ ਪੁਰਜੁਗ ਜੋ ਸਮੱਸਿਆ ਸੀ ਤੇ ਹੋਰ ਕੁਝ ਜੋ ਸਾਡੇ ਕਈ ਕਈ ਦੁੱਖ ਤਕਲੀਫ ਸੁਣੀਆਂ ਨਹੀਂ ਗਈਆਂ ਸੀ, ਅਸੀਂ ਬਾਈ ਨੂੰ ਦੱਸੀਆਂ ਤੇ ਬਾਈ ਨੇ ਹੱਲ ਕਰਨ ਦੇ ਪੂਰਾ ਭਰੋਸਾ ਦਿੱਤਾ ਕਿ ਆਉਣ ਵਾਲੀ 21 ਤਰੀਕ ਤੋਂ ਬਾਅਦ ਪਰਮਾਤਮਾ ਨੇ ਕੌਂਸਲਰ ਬਣਾਉਣ ਤੋਂ ਬਾਅਦ ਜੋ ਸਾਡੇ ਸ਼ੇਰਪੁਰ ਖੁਰਦ ਦੀ ਕੋਈ ਸਮੱਸਿਆ ਹੋਊਗੀ, ਪਹਿਲ ਦੇ ਆਧਾਰ ਤੇ ਹੱਲ ਕਰਨਗੇ, ਇਹ ਯਕੀਨ ਦਿਵਾਇਆ।
ਖੜ ਕੇ ਕੰਮ ਕਰਾ ਰਹੇ ਨੇ, ਵੋਟਾਂ ਤੋਂ ਬਿਨਾਂ ਵੀ ਬਹੁਤ ਕੰਮ ਕਰਾਏ ਨੇ, ਠੀਕ ਹੈ ਨਾ ਬੰਦਾ। ਹਾਂਜੀ, ਔਰ ਇਹਨੇ ਭਾਈ ਜੀ ਨੇ ਕਹਿਣਾ, ਵੀਰ ਨੇ ਇੰਨੇ ਕੁ ਕੰਮ ਕਰਾਏ ਨੇ, ਇੰਨੇ ਕੁ ਕੰਮ ਕਰਾਏ ਨੇ, ਔਰ ਤਾਂ ਹੀ ਜਨਤਾ ਇਹਦੇ ਨਾਲ ਆ, ਠੀਕ ਹੈ ਨਾ? ਕਾਂਗਰਸ ਪਾਰਟੀ ਕਾਂਗਰਸ ਪਾਰਟੀ ਔਰ ਤੁਹਾਡੇ ਬੁੱਢੇ ਨਾਲੇ ਦਾ ਕੰਮ ਔਰ ਸਾਡੀ ਹੀ ਪਾਰਟੀ ਕਰਾਊਗੀ ਕਾਂਗਰਸ।
ਜਿੰਦਾਬਾਦ! ਜਿੰਦਾਬਾਦ!
ਔਰ ਮੇਰਾ ਵੀਰਾ ਕਹਿਣਾ ਅਸੀਂ ਕਰਾਵਾਂਗੇ, ਠੀਕ ਆ ਨਾ? ਤੇ ਕਹਿਣ ਦਾ ਮਤਲਬ ਹੋਰ ਪਾਰਟੀ 'ਚ ਕਿਸੇ 'ਚ ਦਮ ਨਹੀਂ ਹੈਗਾ, ਨਾ ਕਿਸੇ ਨੇ ਕਰਾਉਣਾ ਬੁੱਢੇ ਨਾਲੇ ਦਾ ਕੰਮ, ਨਾ ਕਿਸੇ ਨੇ ਕਰਾਊਗਾ, ਠੀਕ ਹੈ ਨਾ? ਕਾਂਗਰਸ ਪਾਰਟੀ ਹੀ ਅੱਗੇ ਆਊਗੀ ਅਤੇ ਕਾਂਗਰਸ ਪਾਰਟੀ ਹੀ ਜਿੱਤੂਗੀ। ਔਰ ਤੁਸੀਂ ਆਪਣੀ ਵੋਟ ਕੋਈ ਨਹੀਂ ਖਰਾਬ ਕਰਨੀ ਕਿਤੇ ਵੀ, ਔਰ ਸਿੱਧੀ ਕਾਂਗਰਸ ਨੂੰ ਹੀ ਵੋਟ ਪਾਉਣੀ ਆ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਲਓ ਭਾਜੀ, ਕੋਈ ਕਹਿਣਾ?
ਜਿੱਦਾਂ ਜਿੱਦਾਂ ਤੁਸੀਂ ਨਾ ਵੋਟ ਪਾਉਂਦੇ ਜਾਵੋਗੇ, ਠੀਕ ਹੈ ਨਾ, ਤੇ ਉਦਾਂ ਹੀ ਤੁਹਾਨੂੰ ਚਾਹ ਦੇ ਪਕੌੜੇ ਦਾ ਲੰਗਰ ਫ੍ਰੀ ਮਿਲੂਗਾ, ਠੀਕ ਹੈ ਨਾ? ਇਹ ਨਾ ਹੋਵੇ ਵੀ ਚਾਹ ਦਾ ਲੰਗਰ ਨਾ ਲਾਵੋ, ਨਾਲੇ ਪਕੌੜਿਆਂ ਦਾ ਲੰਗਰ ਨਾ ਲਾਵੋ। ਬਿਲਕੁਲ ਵੋਟ ਨਹੀਂ ਪਾਉਣੀ ਆਪਾਂ, ਠੀਕ ਹੈ ਨਾ? ਵੋਟਾਂ ਆਪਾਂ ਇਹਨਾਂ ਨੇ ਪਾਉਣੀਆਂ।
ਭਾਬੀ ਸੋਡੀ ਸੋਡਾ ਹਾਥੀ, ਭਾਬੀ ਸੋਡੀ ਸੋਡਾ ਹਾਥੀ, ਵੀਰਾ ਤੁਹਾਡਾ ਸਲਿਮ। ਭਾਬੀਏ ਆ ਚੱਲੀਏ, ਆ ਚੱਲੀਏ ਆਪਾਂ ਜਿਮ। ਜਿਮ ਬਾਅਦ ਚ ਜਾਣਾ, ਪਹਿਲਾਂ ਆਪਾਂ ਵੋਟ ਪਾ ਕੇ ਆਣੀ ਆ ਕਾਂਗਰਸ ਨੂੰ ਤੇ ਕਾਂਗਰਸ ਔਰ ਮੇਰੇ ਆਪਣੇ ਵੀਰ ਨੂੰ ਜਿਤਾਉਣਾ ਵਾ।
ਠੀਕ ਆ ਨਾ? ਬੱਲੇ ਬੱਲੇ ਕਰਾਉਣੀ ਆ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਲਓ ਜੀ ਭਾਜੀ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਗਰਚਾ ਸਾਹਿਬ ਦਾ ਨਾਮ ਨਾਲ।
ਇਹ ਸਾਡੇ ਸ਼ੇਰ ਸਿੰਘ ਗਰਚਾ ਜੀ, ਐਕਸ ਕਾਉਂਸਲਰ, ਜੋ ਕਿ ਮੇਰੇ ਬ੍ਰਦਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਏ, ਆ ਗਏ ਸਾਡੇ ਗਰਚਾ ਜੀ।
ਬਹੁਤ ਬਹੁਤ ਧੰਨਵਾਦ ਇੱਥੇ ਸੰਗਤਾਂ ਦਾ, ਸ਼ੇਰਪੁਰ ਏਰੀਆ ਦਾ।
ਹਾਂਜੀ, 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 ਹਾਂਜੀ।
21 ਤਰੀਕ ਨੂੰ ਹੱਥ ਪੰਜੇ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ। ਜੋ ਤੁਹਾਡੇ ਵਾਰਡ ਦੀ ਸਮੱਸਿਆ ਹੋਊਗੀ, ਉਹਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਨਹੀਂ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ, ਠੀਕ ਹੈ ਨਾ? ਕਈ ਲੇਡੀਜ਼ ਮੇਰੇ ਕੋਲੇ ਆ ਜਾਂਦੀਆਂ ਵਾ, ਕਹਿ ਦਿੰਦੀਆਂ ਵੀ ਸਾਡੇ ਰੋਡ ਟੁੱਟੇ ਹੋਏ ਆ, ਸੀਵਰੇਜ ਬੰਦ ਵਾ, ਵੀ ਤੁਸੀਂ ਸਪੋਰਟ ਕਰੋ। ਅਸੀਂ ਤਾਂ ਹੀ ਸਪੋਰਟ ਕਰਾਂਗੇ ਨਾ, ਠੀਕ ਹੈ ਨਾ?
ਸਾਡੀ ਪਾਰਟੀ ਜਿਤਾਓਗੇ।
ਤੁਸੀਂ ਸਾਡੀ ਪਾਰਟੀ ਜਿਤਾਓਗੇ ਤੇ ਠੀਕ ਹੈ ਨਾ, ਇਹ ਆਪਣੇ ਆਪ ਹੀ ਹੱਲ ਕਰਨਗੇ। ਜੇ ਨਾ ਹੱਲ ਕਰਨਗੇ, ਆਪਾਂ ਇਹਨਾਂ ਨੂੰ ਫੜ ਲਿਆਉਣਾ ਵਾ, ਠੀਕ ਹੈ ਨਾ?
ਔਰ ਸਾਡੇ ਇੱਥੇ ਗੋਰਾ ਜੀ ਔਰ ਸਾਡੇ ਸ਼ੇਰਪੁਰ ਖੁਰਦ ਤੋਂ, ਔਰ ਇਹ ਵੀ ਕਾਂਗਰਸ ਪਾਰਟੀ ਦੇ ਵਿੱਚ ਨੇ, ਔਰ ਸਾਡੇ ਮੇਰਾ ਵੀਰ ਆਪਣਾ ਆਸੂ, ਠੀਕ ਹੈ ਨਾ, ਔਰ ਫੁੱਲ ਸਪੋਰਟ ਕਰ ਰਹੇ ਨੇ ਇਹ, ਔਰ ਅਸੀਂ ਵੀ ਫੁੱਲ ਸਪੋਰਟ ਕਰ ਰਹੇ ਹਾਂ, ਠੀਕ ਹੈ ਨਾ। ਸਾਡੀ ਆਪਣੀ ਪਾਰਟੀ ਹੈ, ਕਿਉਂਕਿ ਮੇਰਾ ਮਾਮਾ ਬਲਵਿੰਦਰ ਸਿੰਘ ਗਿੱਲ ਕਾਂਗਰਸ ਪਾਰਟੀ ਦੇ ਵਿੱਚ ਸੀ, ਕਿਉਂਕਿ ਅਸੀਂ ਉਹਨਾਂ ਦੇ ਨਾਲ ਹੀ ਹਾਂ, ਠੀਕ ਹੈ ਨਾ। ਅਸੀਂ ਆਪਣੇ ਪਰਿਵਾਰ ਦੇ ਨਾਲ ਆ, ਪਰਿਵਾਰ ਤੋਂ ਬਾਹਰ ਨਹੀਂ।
ਬਸ, ਧੰਨਵਾਦ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। ਲਓ।